ਮੈਂ ਕਿਸਾਨ ਮਜ਼ਦੂਰ ਸੰਘ ਪੰਜਾਬ ਜ਼ੋਨ ਹਿੰਦੀ ਜੀ, ਪੂਰੇ ਜ਼ੋਨ ਦੇ ਕੇ ਪੂਰਾ ਗੁਰਦਾਸਪੁਰ ਸਾਡਾ। ਅੱਜ ਜੋ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਾਰੇ ਜੋ ਲੋਕਾਂ ਨੂੰ ਤੰਗ ਕੀਤਾ, ਕਿਸਾਨਾਂ ਜ਼ਮੀਨਾਂ ਹੜੱਪਣ ਦੇ ਅਹ, ਕਾਰੇ ਕਰ ਰਹੀ ਹੈ, ਉਹਨੂੰ ਰੋਕਣ ਵਾਸਤੇ ਸਾਡੇ ਪੂਰੇ ਪੰਜਾਬ ਦੇ ਕਿਸਾਨ ਇਸ ਵਾਰ ਆਪ ਟਾਈਮ ਰੋਡਾਂ ਤੇ ਆ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਫਸਲਾਂ ਬਚਾਉਣ ਵਾਸਤੇ। ਸਰਕਾਰ ਜੋ ਮੰਦਭਾਗੀ, ਜੋ ਮਾੜੇ ਕਾਨੂੰਨ ਲੈ ਕੇ ਆਈ ਹੈ, ਆਈ ਉਹਦੇ ਵਿਰੋਧ ਵਿੱਚ ਪੂਰੇ ਪੰਜਾਬ 'ਚ ਅੱਜ ਅਹ, ਮੋਟਰ ਰੈਲੀ ਮਾਰਚ ਕੀਤਾ ਆ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਇਹ ਜ਼ਮੀਨਾਂ ਆਪਣੀਆਂ ਨਹੀਂ ਜਾਣ ਦੇਣੀਆਂ ਤੇ ਨਾ ਸਾਡੇ ਨਾਲ ਧੱਕਾ ਕਰੋ, ਨਾ ਧੱਕਾ ਹੋਣ ਦੇਵਾਂਗੇ। ਹੁਣ ਮਰਨ ਮਰਾਉਣ ਤੇ ਗੱਲ ਆਈ ਹੈ ਤੇ ਇਸ ਕਰਕੇ ਆਪਣੀਆਂ ਫਸਲਾਂ ਨਸਲਾਂ ਬਚਾਉਣੇ, ਇਸ ਕਰਕੇ ਪੂਰਾ ਇਕੱਠੇ ਇਕੱਠ ਕਰਕੇ ਪੂਰੇ ਪੰਜਾਬ 'ਚ ਅੱਜ ਅਹ, ਮੋਟਰ ਮਾਰਚ ਕਰਿਆ ਰਿਹਾ। ਇੱਕ ਚਿੱਪ ਮੀਟਰ ਲੱਗਣ ਦਿਆਂਗੇ, ਇੱਕ ਨੈਸ਼ਨਲ ਹਾਈਵੇ ਜੋ ਅਹ, ਬੜਾ ਬੰਦਿਆ ਵਾ, ਉਹਦੇ ਕਿਸਾਨਾਂ ਦੇ ਬਕਾਇਆ ਦਿੱਤਾ ਜਾ ਰਿਹਾ। ਜਿਹਨਾਂ ਦੇ ਕਿਸਾਨਾਂ ਦਾ ਬਕਾਇਆ ਨਹੀਂ ਪਾਇਆ ਜਾਊਗਾ, ਉਹ ਵੀ ਇਹ ਜ਼ਮੀਨਾਂ ਦੇ ਕਬਜ਼ਾ ਨਹੀਂ ਕਰਨ ਦੇਵਾਂਗੇ। ਤੇ ਬਾਕੀ ਜੋ ਲੈਂਡ ਪੂਲਿੰਗ ਪਾਲਿਸੀ ਆ, ਇਹ ਭਗਵੰਤ ਮਾਨ ਕਹਿਣਾ ਚਾਹੁੰਦੇ ਆ, ਇਹ ਤੇਰੀ ਪਾਸ ਨਹੀਂ ਹੁੰਦਾ, ਨਾ ਹੀ ਇਹ ਕਰਨ ਦੇਵਾਂਗੇ, ਨਾ ਕਬਜ਼ੇ ਹੋਣ ਦੇਵਾਂਗੇ। ਸਾਡੀਆਂ ਜ਼ਮੀਨਾਂ ਸਾਡੀਆਂ ਮਾਵਾਂ ਨੇ, ਆਈ ਉਹਨਾਂ ਤੇ ਆਪਾਂ ਸਿਰ ਦੇ ਦਾਂਗੇ, ਲੇਕਿਨ ਜ਼ਮੀਨਾਂ ਨਹੀਂ ਦੇਵਾਂਗੇ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੇਰਾ ਪਿੰਡ ਥੱਲੋਪੁਰ ਹੈ ਤੇ ਅਸੀਂ ਲਾਲ ਸਿੰਘ ਬਾਬਾ ਪੁੱਲੀ ਵਾਲੇ ਦੇ ਇਹ, ਜ਼ੋਨ ਚੋਂ ਹੈ ਜੀ। ਤੇ ਇਹ ਮਾਰਚ ਜਿਹੜਾ ਕੱਢਿਆ ਵਾ, ਜਿਹੜਾ ਹੁਣ ਲੈਂਡ ਸੀਲਿੰਗ ਕਰ ਰਹੇ ਆ ਜੀ ਕਲੋਨੀਆਂ ਬਣਾਉਣ ਵਾਸਤੇ, ਇਹ ਘਰਾਲੇ ਪਿੰਡ ਦੀ ਇਹਨਾਂ ਨੇ ਬਹੁਤ ਜ਼ਮੀਨ ਲੈਣੀ ਹੈ, ਇਸ ਕਰਕੇ ਉਹਦੇ ਰੋਸ ਵਜੋਂ ਤੇ ਜਿਹੜੇ ਚਿੱਪ ਵਾਲੇ ਮੀਟਰ ਇਹਨਾਂ ਨੇ ਲਾਉਣੇ ਆ, ਦੋ ਹਜ਼ਾਰ ਵੀਹ ਦਾ ਜਿਹੜਾ ਬਿਜਲੀ ਸੋਧ ਬਿੱਲ ਇਹਨਾਂ ਨੇ ਲਿਆਂਦਾ, ਉਹ ਚ ਚਿੱਪ ਵਾਲੇ ਮੀਟਰ ਲੱਗ ਕੇ ਲੋਕਾਂ ਨੂੰ ਬਹੁਤ ਤੰਗੀ ਆਉਣੀ ਹੈ ਜੀ। ਉਸ ਕਰਕੇ ਰੋਸ ਵਜੋਂ ਅਸੀਂ ਇਹ ਮਾਰਚ ਕੱਢ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਸਿੰਘ ਆ, ਪਿੰਡ ਬੱਲੋਪੁਰ ਦਾ। ਇਹ ਜਿਹੜਾ ਲੈਂਡ ਪੂਲਿੰਗ ਦੇ ਸਾਰੇ ਪੰਜਾਬ ਵਿੱਚ ਅੱਜ ਸਮੂਹ ਮਾ- ਜਿਹੜਾ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਵਾ, ਇਸ ਸੰਬੰਧ ਵਿੱਚ ਸਾਡੇ ਗੁਰਦਾਸਪੁਰ ਦੀਆਂ ਵੀ ਜਿੰਨੇ ਵੀ ਕਿਸਾਨ ਸਾਥੀ ਜੂ- ਜੂਨਾਂ ਹੈਗੀਆਂ, ਇਕੱਠੇ ਹੋ ਕੇ ਜਿਹੜਾ ਅੱਜ ਅਸੀਂ ਅਹ, ਇਹਦਾ ਕਰ ਰਹੇ ਹਾਂ, ਕਿਉਂਕਿ ਇਸ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਲੀ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ ਧੱਕੇ ਦੇ ਨਾਲ। ਤੇ ਸੈਕੰਡਲੀ ਇੱਕ ਜਿਹੜਾ ਉਹ ਚਿੱਪ ਵਾਲੇ ਮੀਟਰਾਂ ਦਾ ਜ਼ਿਆ- ਜ਼ਿਆਦਾ ਸੰਬੰਧ ਆ, ਜਿਹੜੇ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਨੇ ਧੱਕੇ ਦੇ ਨਾਲ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਵਿਰੋਧ ਸ਼ਾਮਲ ਹੋਣ ਵਾਸਤੇ ਅੱਜ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ।